ਹੈ ਵੀ ਦੇ ਰਿਹਾ। ਹਾਂ, ਠੀਕ ਆ, ਸਾਈਡ ਤੇ ਹੈ। ਮੈਂ ਕਿਹਾ ਚੱਲ ਨਹੀਂ ਰਿਹਾ। ਚਲੋ ਕੋਈ ਨਹੀਂ। ਆਹ ਬ੍ਰਿਜ ਤੇ ਬ੍ਰਿਜ ਚੜ੍ਹਿਆ ਪਿਆ। ਇਹ ਫਿਰ
Traffic merging from
ਸ਼ਹਿਰ ਨੂੰ ਰੈਸਟੋਰੈਂਟ ਇੰਡੀਅਨ ਵਾਲਾ ਕਿਵੇਂ ਆਈਡੀਆ ਲੱਭਾ ਇਹ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਹੈਂ ਜੀ?
ਤੇ ਹੁਣ ਤਾਂ ਬਹੁਤ ਹੈ ਇੱਥੇ, ਹੁਣ ਤਾਂ ਹਜ਼ਾਰਾਂ ਹੀ ਇੰਡੀਅਨ ਰੈਸਟੋਰੈਂਟ।
ਹੋਣੇ ਹੁਣ ਤਾਂ।
ਹੁਣ ਤਾਂ ਹਜ਼ਾਰਾਂ, ਜਦੋਂ ਮੈਂ ਆਇਆ ਉਦੋਂ ਨਹੀਂ ਸੀਗੇ।
ਹਾਂਜੀ। ਵਾਹ ਜੀ ਵਾਹ, ਬਹੁਤ ਇੰਡਸਟਰੀ ਹੈ, ਬਹੁਤ, ਬਹੁਤ। ਜਿਉਂ ਤੁਰਿਆ ਇੰਡਸਟਰੀ ਹੋਈ ਹੈ।
ਹਾਂ।
Merging from the left ahead. Drive carefully.
ਬਹੁਤ ਬ੍ਰਿਜ ਹੈ ਵੀ ਤੇਰੇ ਸ਼ਹਿਰ 'ਚ, ਬੱਲੇ ਬੱਲੇ ਬ੍ਰਿਜ ਹੋਈ ਪਈ, ਬ੍ਰਿਜ ਤੇ ਬ੍ਰਿਜ ਚੜ੍ਹਿਆ ਪਿਆ, ਬਹਿ ਜਾ ਬਹਿ ਜਾ ਹੋਈ ਪਈ ਹੈ। ਹੁਣ ਆਹ ਵੀ ਦੇਖਿਆ, ਇਹ ਤਾਂ ਮੈਂ ਸੋਚਿਆ ਵੀ ਨਹੀਂ ਸੀਗਾ। ਇਹ ਤਾਂ ਮੈਨੂੰ ਆਹ ਜਵਾਨ ਨੇ ਦਿਖਾਇਆ, ਚੰਗਾ ਕੀਤਾ ਕਿ ਦੇਖ ਲਿਆ, ਨਜ਼ਾਰਾ ਆ ਰਿਹਾ ਬਹੁਤ ਵਧੀਆ। ਦੂਜਾ ਪਾਸਾ ਦੁਨੀਆ ਦਾ, ਦੂਜਾ ਪਾਸਾ। ਵਾਹ ਜੀ ਵਾਹ, ਪੁਲ ਹੀ ਪੁਲ, ਤਿੰਨ ਤਿੰਨ ਚਾਰ ਚਾਰ ਚੜ੍ਹਦੇ ਆ, ਕੋਈ ਐਂ ਨੂੰ ਕੋਈ ਓਂ ਨੂੰ। ਬਾਕੀ ਇੱਕ ਹੋਰ ਹੈ ਨਾ ਵੀ ਉੱਥੇ ਹੁਣ ਜਿਹੜੇ ਹੁਣ ਤੁਸੀਂ ਬਰੈਂਪਟਨ ਲਾ ਲਓ।
ਹਾਂਜੀ।
ਬਰੈਂਪਟਨ ਵਿੱਚ ਗੋਰਾ ਤਾਂ ਕੋਈ ਰਹਿ ਨਹੀਂ ਗਿਆ।
ਹਾਂ।
ਹੈਂ? ਹਾਂ, ਉਹ ਤਕਰੀਬਨ ਸਾਰੇ ਛੱਡ ਛਡਾ ਗਏ ਆ।
ਹਾਂ, ਹਾਂ।
ਤੇ ਇਕੱਠੇ ਕਰ ਲਏ।
ਅੱਛਾ, ਅੱਛਾ, ਅੱਛਾ।
ਤੇ ਇੱਕੋ ਦਮ ਤਾਂ ਨਹੀਂ ਵੀ ਜਿਵੇਂ ਸਾਈਡਾਂ ਤੋਂ।
ਮੁੜ ਕੇ ਹੋਰ ਗੜਬੜ ਹੋਰ ਹੋਈ ਜਿਹੜੀ ਵੱਡੀ ਹੋਈ ਹੈ।
ਹਾਂਜੀ।
ਵੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਟੁੱਟ ਗਿਆ ਤੇ ਦੁਬਾਰਾ ਨਾ ਜੁੜ ਜੇ ਕਿਤੇ।
ਹਾਂਜੀ। ਅੱਛਾ।
ਤੇ ਫਿਰ ਲੋਕ ਭੱਜ ਗਏ, ਉੱਧਰਲਾ ਜਰਮਨ ਖਾਲੀ ਹੋਣਾ ਸ਼ੁਰੂ ਹੋ ਗਿਆ। ਉਹਨੇ ਬੜੀ ਕੋਸ਼ਿਸ਼ ਕੀਤੀ ਵੀ ਉੱਥੇ ਵਸਾਉਣ।
ਅੱਛਾ। ਅੱਛਾ।
ਤੇ ਗੱਲ ਬਣੀ ਨਹੀਂ।
ਹੂੰ।
ਉਹ ਇੱਧਰਲੇ ਪਾਸੇ ਹੁਣ ਸੀਗਾ 3-3 ਹਜ਼ਾਰ ਮਾਰਕ ਸੀਗਾ।
ਹੂੰ ਹੂੰ ਹੂੰ।
ਉੱਥੇ ਉਹ 1000 1500 ਕੌਣ, ਉਹ ਸੀਗਾ ਸਸਤਾ ਵੀ ਸੀਗਾ, ਪਰ ਉੱਧਰ 1000 1500 'ਚ ਕਿਹੜਾ ਕੰਮ ਕਰੇ?
ਹਾਂ ਹਾਂ।
ਤੇ ਇੱਕੋ ਡਰਦੇ ਮਾਰੇ ਭੱਜ ਗਏ, ਉਹਨੇ ਦੁਨੀਆ ਦੇਖੀ ਨਹੀਂ ਸੀਗੀ।
ਅੱਛਾ ਜੀ।
ਲੜਦੇ ਰਹੇ।
ਅੱਛਾ ਜੀ।
ਹੈ ਹਿਟਲਰ ਨਾਲ ਤੇ ਉਹ ਰਲ ਕੇ ਦੁਨੀਆ ਭਰ ਨਾਲ ਲੜਦੇ ਰਹੇ।
ਹੂੰ। ਹਾਂ।
ਅੱਛਾ, ਮੁੜ ਕੇ ਕੀ ਹੋਇਆ ਵੀ ਜਦੋਂ ਲੜਾਈ ਬੰਦ ਹੋਈ ਤਾਂ ਟੁੱਟੇ ਭੱਜੇ ਉਹ ਉਵੇਂ ਰਹਿ ਗਏ।
ਅੱਛਾ। ਹਾਂ।
ਉਹ ਹੋਇਆ ਇਹ ਵੀ ਇੱਧਰਲਿਆਂ ਕੋਲੇ ਤਾਂ ਸਾਰੀਆਂ ਜਾਇਦਾਦਾਂ ਹੀ ਬਚ ਗਈਆਂ, ਸਭ ਸਮਾਨ ਬਚ ਗਿਆ।
ਹਾਂ।
ਉਹ ਫਿਰ ਜਿਹੜਾ ਆਪਾਂ ਕਹਿੰਦੇ ਆ ਵੀ ਕਮਿਊਨਿਜ਼ਮ ਸੀਗਾ, ਉਹਦੇ ਵਿੱਚ ਜਾਇਦਾਦ ਤੁਸੀਂ ਰੱਖ ਨਹੀਂ ਸਕਦੇ ਸੀ।
ਹਾਂ। ਅੱਛਾ।
ਲਓ ਜੀ, ਇੱਥੇ ਆਪਣਾ ਘਰ ਆ ਪਰਮਿੰਦਰ ਜੀ ਕੇ?
ਹਾਂਜੀ।
ਅੱਛਾ, ਠੀਕ ਹੈ, thank you.
ਹੂੰ ਹੂੰ।